ਹਾਂਜੀ ਲੋਕੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੇ ਅੱਜ ਮੇਰੀ ਹੋਲੀਡੇ ਸੀ ਕਿਉਂਕਿ ਅੱਜ Sunday ਹੈਗਾ ਆ। ਓਨਰ ਦੇ ਘਰ ਅੱਜ ਮੈਂ ਗਈ ਨਹੀਂ ਹੈਗੀ। ਵੈਸੇ ਮੈਂ Sunday ਨੂੰ ਪਾਰਟ ਟਾਈਮ ਕਰਦੀ ਹਾਂ। ਅੱਜ ਪਾਰਟ ਟਾਈਮ ਵਾਲੀ ਮੈਡਮ ਦਾ ਜਵਾਬ ਆ ਗਿਆ ਸੀਗਾ ਕਿਉਂਕਿ ਬਾਰਿਸ਼ ਵੀ ਬਹੁਤ ਜ਼ਿਆਦਾ ਹੋ ਰਹੀ ਸੀ ਤੇ ਠੰਡ ਵੀ ਬਹੁਤ ਜ਼ਿਆਦਾ ਸੀ। ਇਸ ਕਰਕੇ ਉਹ ਕਹਿੰਦੀ ਹੈ ਕਿ ਅੱਜ ਉਹ ਮਤਲਬ ਉਹਨੇ ਕੰਮ ਨਹੀਂ ਕਰਵਾਉਣਾ ਹੈਗਾ। ਸੋ ਚਲੋ ਠੀਕ ਹੈ ਨਾ, ਅਗਲੇ ਦੀ ਮਰਜ਼ੀ ਆ। ਸੋ ਮੇਰੇ ਲਈ ਵਧੀਆ ਰਿਹਾ ਕਿਉਂਕਿ ਠੰਡ ਬਹੁਤ ਜ਼ਿਆਦਾ ਸੀਗੀ। ਫਿਰ ਮੈਂ ਤਿਆਰ ਤਿਉਰ ਹੋ ਕੇ ਮੈਂ ਆਪਣੇ ਡੈਡੀ ਦੇ ਲਈ ਕੋਟ ਲੈਣਾ ਸੀਗਾ। ਮੈਂ ਕਿਹਾ ਮੈਂ ਆਪਣੇ ਡੈਡੀ ਨੂੰ ਕੋਟ ਸੈਂਡ ਕਰੂੰਗੀ ਕਿਉਂਕਿ ਕਿੰਨਾ ਕੁ ਕਿੰਨਾ ਹੀ ਟਾਈਮ ਹੋ ਗਿਆ ਮੈਂ ਆਪਣੇ ਡੈਡੀ ਨੂੰ, ਮੰਮੀ ਉਹਨਾਂ ਨੂੰ ਕੁਛ ਵੀ ਨਹੀਂ ਸੈਂਡ ਕੀਤਾ ਹੈਗਾ। ਅਤੇ ਮੈਂ ਕੋਟ, ਮੈਂ ਕਿਹਾ ਸ਼ਾਇਦ ਕੋਈ ਸੇਲ ਵਗੈਰਾ ਯਾਰਾਂ 'ਚ ਲੱਗੀ ਹੋਣੀ ਆ, ਅਤੇ ਮੈਂ ਕੋਟ ਦੇਖਣ ਗਈ ਸੀਗੀ। ਅਤੇ ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ ਮੈਂ ਰਸਤੇ ਜਾਂਦੀ ਸੀ ਨਾ, ਆਹ ਸੜਕ ਆ, ਮਤਲਬ ਇੱਕ ਇਹ ਹੁਣ ਬਣਾਈ ਆ, ਇਹ ਪਰ ਕਾਫੀ ਲੱਖਾਂ ਯੂਰੋ ਲਗਾ ਦਿੱਤੇ ਹੈਗੇ ਆ, ਨਵੀਂ ਬਣਾਈ ਆ ਸਟਰੀਟ ਇਹ। ਅਤੇ ਇੱਥੇ ਲੋਕਾਂ ਨੇ ਨਾ ਛੋਟੇ ਛੋਟੇ ਸਟੋਲ ਲਾਏ ਹੋਏ ਸੀਗੇ, ਛੋਟੇ ਛੋਟੇ ਸਟੋਲ। ਪਤਾ ਕਦੇ ਤੁਹਾਨੂੰ ਹਾਸਾ ਹੀ ਆਉਣਾ ਆ। ਕਿਸੇ ਨੇ ਨਾ ਚਾਰ ਕੁ ਡੱਬੇ, ਆਹ ਦੇਖੋ ਤੁਸੀਂ ਅੱਗੇ ਦੇਖੋ ਕਿਆ, ਚਾਰ ਕੁ ਡੱਬੇ ਆ ਪਏ ਆ ਹਨੀ ਦੇ। ਇਹ ਸਿਰਫ ਚਾਰ ਡੱਬੇ ਆ, ਛੋਟੀ ਜਿਹੀ ਸਟੋਲ ਲਾਈ ਹੋਈ ਸੀਗੀ ਗੋਰਿਆਂ ਨੇ। ਇਹ ਇੱਦਾਂ ਹੀ ਕਰਦੇ ਆ, ਛੋਟੀਆਂ ਛੋਟੀਆਂ ਸਟੋਲਾਂ ਲਾਉਂਦੇ ਆ। ਕੋਈ ਆਹ ਚੀਜ਼ਾਂ ਮਤਲਬ ਸਟੋਲ ਲਈ ਹੋਈ ਨਾ ਚੀਜ਼ਾਂ ਦੀ ਲਈ ਹੋਆ, ਠੀਕ ਹੈ, ਕੋਈ ਆਹ ਚੀਜ਼ਾਂ ਦੀ ਲਗਾਈ ਹੋਆ, ਮਤਲਬ ਜੁਐਲਰੀ ਵਗੈਰਾ ਦੀ। ਇਹ ਹੈਂਡ ਹੈਂਡ ਮੇਕ ਜੁਐਲਰੀ ਹੈਗੀ ਆ। ਵੈਸੇ ਨਾਈਸ ਸੀ, ਐਕਸਪੈਂਸਿਵ ਬਹੁਤ ਜ਼ਿਆਦਾ ਸੀ। ਆਹ ਪਤਲੀਆਂ ਚੇਨਾਂ ਨਾ ਤੀਹ ਤੀਹ ਪੈਂਤੀ ਪੈਂਤੀ ਯੂਰੋ ਦੀਆਂ ਸੀਗੀਆਂ। ਓ ਮਾਈ ਗੋਡ, ਹੈ ਨਾ। ਮਤਲਬ ਚਲੋ ਇਹਨਾਂ ਇੱਥੇ ਤਾਂ ਹੁਣ ਆਪਾਂ ਬਾਹਰ ਆਏ ਹਾਂ, ਇੱਥੇ ਤਾਂ ਪੈਸੇ ਇੱਥੇ ਦੇ ਹੀ ਚੱਲਣੇ ਆ, ਹੈ ਨਾ। ਅਤੇ ਇੱਕ ਗੱਲ ਹੈ ਲੋਕੋ ਜੀ, ਬਸ ਜਿੱਧਰ ਦੇਖੋ ਉੱਧਰ ਹੀ ਲੋਕੋ ਜੀ ਲੋਕੋ ਜੀ ਹੋਈ ਪਈ ਆ, ਹੈ ਨਾ। ਮਤਲਬ ਸਮਝ ਨਹੀਂ ਲੱਗਦੀ ਹੈਗੀ ਯਾਰ, ਜਿੱਧਰ ਮਰਜ਼ੀ ਚਲ ਜਾਓ ਸਭ ਮੋਲ ਭਰੇ ਪਏ ਆ, ਸਭ ਦੁਕਾਨਾਂ ਭਰੀਆਂ ਹੀ ਪਈਆਂ ਆ। ਸਮਝ ਨਹੀਂ ਲੱਗਦੀ ਦੁਨੀਆ, ਮਤਲਬ ਤੁਸੀਂ ਦੇਖ ਸਕਦੇ ਵੈਦਰ ਕਿੱਦਾਂ ਦਾ ਆ, ਹੈ ਨਾ। ਵੀ ਦੁਨੀਆ ਦਾ ਕਿਆ ਇੰਨਾ ਦੁਨੀਆ ਕੱਪੜਾ ਖਰੀਦਦੀ ਹੈ ਬਸ। ਜਿੱਥੇ ਚੱਲ ਜਾਓ ਉੱਥੇ ਹੀ ਦੁਨੀਆ, ਜਿੱਥੇ ਚੱਲ ਜਾਓ ਉੱਥੇ ਹੀ ਦੁਨੀਆ। ਅਤੇ ਆਹ ਛੋਟੇ ਛੋਟੇ ਸਟੋਲ ਲਾਏ ਹੋਏ ਵਿਚਾਰੇ, ਕਾਫੀ ਲੰਬੀ ਕਤਾਰ ਸੀਗੀ। ਅਤੇ ਫਿਰ ਮੈਂ ਗਈ ਹਾਂ ਜਾਰਾ ਦੇ ਵਿੱਚ, ਮੈਂ ਕਿਹਾ ਚੱਲ ਹੈ ਨਾ ਮੈਂ ਕੋਟ ਦੇਖਦੀ ਹਾਂ। ਲੇਕਿਨ ਮੈਂ ਤੁਹਾਨੂੰ ਦੱਸਾਂ, ਸੱਚੀ ਦੱਸਾਂ, ਮੈਨੂੰ ਕੋਈ ਜਾਰਾ 'ਚ ਪਸੰਦ ਨਹੀਂ ਆਏ ਹੈਗੇ। ਕਾਫੀ ਐਕਸਪੈਂਸਿਵ ਵੀ ਬਹੁਤ ਜ਼ਿਆਦਾ ਸੀਗੀ, ਠੀਕ ਹੈ। ਅਤੇ ਕੱਪੜੇ ਆਹ ਪਹਿਲਾਂ ਏਅਰਿੰਗ, ਮੈਨੂੰ ਹਾਸਾ ਹੀ ਆ ਗਿਆ, ਸਾਡੇ ਤਾਂ ਕੰਨ ਹੀ ਟੁੱਟ ਜਾਣੇ ਆ ਏਅਰਿੰਗ ਪਾ ਕੇ, ਇੰਨੇ ਹੈਵੀ ਸੀਗੇ। ਅਤੇ ਆਹ ਕੋਟ ਦੇਖਿਆ ਸੀਗਾ, ਵੈਸੇ ਮੈਂ ਆਪਣੀ ਮੋਮ ਨੂੰ ਦੇਖਿਆ ਸੀਗਾ, ਮੰਮੀ ਦੇ ਲਈ, ਅਤੇ ਕਾਫੀ ਐਕਸਪੈਂਸਿਵ ਸੀਗਾ, ਮੈਂ ਦੱਸ ਨਹੀਂ ਸਕਦੀ, ਆਲਮੋਸਟ ਡੇਢ ਸੌ ਯੂਰੋ ਨੂੰ ਸੀਗਾ, ਠੀਕ ਹੈ। ਕਾਫੀ ਇੱਦਾਂ ਦੇ ਦੋ ਤਿੰਨ ਹੋਰ ਵੀ ਇੱਦਾਂ ਦੇ ਲੱਗੇ ਸੀਗੇ ਲੌਂਗ ਕੋਟ, ਲੇਕਿਨ ਕਾਫੀ ਮਤਲਬ ਐਕਸਪੈਂਸਿਵ ਜਿਹੇ ਸੀਗੇ, ਹੈ ਨਾ। ਇੰਨਾ ਚੰਗਾ ਕਿ ਮੈਂ ਮੈਂ ਸੋਚਿਆ ਕਿ ਮੈਂ ਬਾਹਰੋਂ ਕੋਈ ਲੋਕਲ ਸ਼ੋਪ ਤੋਂ ਹੀ ਹੈ ਨਾ ਲੈ ਲੂੰਗੀ। ਵੈਸੇ ਘਰ ਦੇ ਤਾਂ ਮਨਾ ਕਰਦੇ, ਕਹਿੰਦੇ ਨਹੀਂ ਤੂੰ ਸੈਂਡ ਨਾ ਕਰੀ ਕੁਛ ਵੀ, ਹੈ ਨਾ। ਬਟ ਫਿਰ ਵੀ ਮੈਂ ਆਪਣੀ ਮੰਮੀ ਹੁਣਾਂ ਨੂੰ ਕੁਛ ਨਾ ਕੁਛ ਜ਼ਰੂਰ ਸੈਂਡ ਕਰੂੰਗੀ। ਅਤੇ ਦੇਖਦੀ ਹਾਂ ਮੈਂ ਲੋਕਲ ਸ਼ੋਪ, ਪਰ ਮੈਂ ਕੁਛ ਨਹੀਂ ਲਿਆ ਹੈਗਾ, ਸੱਚੀ ਦੱਸਾਂ, ਠੀਕ ਹੈ। ਓ ਮਾਈ ਗੋਡ, ਇੱਥੇ ਤਾਂ ਤੁਸੀਂ ਦੇਖਦੇ ਹੋ ਲੰਘਣਾ ਵੀ ਮੁਸ਼ਕਲ ਹੋ ਗਿਆ ਸੀਗਾ, ਹੈ ਨਾ। ਲੋਕੀ ਰਾ ਗੋਰਾਂ 'ਚ ਰੋਟੀਆਂ ਖਾਂਦੇ ਆ ਗੋਰੇ, ਮਤਲਬ ਮਿਊਜ਼ਿਕ ਸੁਣਦੇ ਆ, ਲਾਈਵ ਮਿਊਜ਼ਿਕ ਲੱਗਾ ਵਾ ਇਹਨਾਂ ਦਾ, ਬੱਬੂ ਮਾਨ, ਹੈ ਨਾ। ਚਲੋ ਕਿਆ ਕਰ ਸਕਦੇ ਇਹਨਾਂ ਦਾ ਯਾਰ, ਕਲਚਰ ਇਹਨਾਂ ਦੇ ਨਾਲ ਆ, ਹੈ ਨਾ। ਮੈਂ ਤਾਂ ਇੱਦਾਂ ਕਦੇ ਵੀ ਨਹੀਂ ਬੈਠ ਸਕਦੀ ਇੱਦਾਂ ਅਤੇ ਫਿਰ ਮੈਂ ਇੱਕ ਸ਼ੋਪ 'ਤੇ ਗਈ ਹਾਂ, ਉਹ ਮੇਰੀ ਫੇਵਰੇਟ ਹੈਗੀ ਆ ਵਾਲੀ। ਇੱਥੇ ਸਾਰਾ ਕੁਛ ਇੰਡੀਆ ਦਾ ਹੀ, ਇੰਡੀਆ ਮਤਲਬ ਜਿੱਦਾਂ ਇੰਡੀਆ 'ਚ ਹੈਗਾ ਹੁੰਦਾ ਹੈ ਫੇਮਸ ਫੇਮਸ ਜਾਂ ਕੋਈ ਏਅਰਿੰਗ ਵਗੈਰਾ, ਉੱਦਾਂ ਦੀ ਆ ਇਹ ਸ਼ੋਪ। ਇਹ ਗੋਰੇ ਚਲਾਉਂਦੇ ਆ, ਲੇਕਿਨ ਇਹ ਸਾਰਾ ਸਮਾਨ ਹੈਗਾ ਇੰਡੀਆ ਤੋਂ ਮੰਗਵਾਉਂਦੇ ਆ। ਪਤਾ ਨਹੀਂ ਤਾਂ ਆਪ ਹੈਂਡਮੇਡ ਕਰਦੇ, ਪਤਾ ਨਹੀਂ, ਕੁਛ ਨਹੀਂ ਪਤਾ ਹੈਗਾ। ਮੈਂ ਹਜੇ ਇਸ ਬਾਰੇ ਮੈਂ ਮਤਲਬ ਉਹਨਾਂ ਤੋਂ ਜਾਣਕਾਰੀ ਨਹੀਂ ਲਈ ਹੈਗੀ। ਅਤੇ ਮੈਂ ਅੱਗੇ ਵੀ ਇੱਕ ਦੋ ਵਾਰ ਗਈ ਸੀ, ਮੇਰੀ ਫੇਵਰੇਟ ਸ਼ੋਪ ਬਣ ਗਈ। ਇੱਥੇ ਸਾਰਾ ਕੁਛ ਹੈਗਾ ਇੰਡੀਆ ਦਾ, ਜੋ ਵੀ ਤੁਸੀਂ ਲੈ ਸਕਦੇ ਹੋ, ਠੀਕ ਹੈ। ਮਤਲਬ ਆਹ ਵਾਲੀਆਂ ਵਾਓ ਅਮੇਜ਼ਿੰਗ ਸੀਗੀਆਂ, ਨਾਈਸ ਸੀਗੀਆਂ। ਸ਼ਾਇਦ ਮੈਂ ਆਪਣੀ ਮੰਮੀ ਨੂੰ ਵੀ ਲਊਂਗੀ ਵੈਸੇ, ਚੱਲ ਬੰਦਾ ਘਰ ਘੁਰ ਪਾ ਲੈਂਦਾ ਆ, ਹੈ ਨਾ। ਅਤੇ ਮੈਂ ਆਪਣੇ ਵੀ ਆਪਣੇ ਲਈ ਵੀ ਲੈ ਕੇ ਆਈ ਸੀ ਅਤੇ ਅੱਜ ਵੀ ਮੈਂ ਆਪਣੇ ਲਈ ਇੱਕ ਕੜਾ ਜਿਹਾ ਲੈ ਕੇ ਆਈ ਹਾਂ, ਉਹ ਅੱਠ ਯੂਰੋ ਦਾ ਸੀਗਾ ਅਤੇ ਇਹਨਾਂ ਵਿਚਾਰਿਆਂ ਨੇ ਮੈਨੂੰ ਸੱਤ ਯੂਰੋ ਦਾ ਦਿੱਤਾ।
ਗੋਰੇ ਏਦਾਂ ਡੇਲੇ ਕੱਢ ਕੱਢ ਕੇ ਦੇਖਦੇ ਆ, ਕਿੱਥੇ ਇੱਥੇ ਵੀਡੀਓ ਬਣਾ ਲੈਣੀ ਆ। ਮੈਨੂੰ ਤਾਂ ਸ਼ਰਮ ਆਉਂਦੀ ਆ। ਮੈਂ ਅੱਜ ਜਾਰਾ 'ਚ ਵੀ ਗਈ ਆ, ਉੱਥੇ ਮੈਂ ਕਿਹਾ ਚੱਲ ਵੀਡੀਓ ਬਣਾਉਣੀ ਆ ਕੱਪੜਿਆਂ ਦੀ, ਲੇਕਿਨ ਰੱਛੇ ਲੋਕਾਂ ਦਾ ਇੰਨਾ, ਵੀਡੀਓ ਵੀ ਤਦੇ ਵਧੀਆ ਬਣਾਵੇ। ਤੇ ਮੈਂ ਉੱਥੋਂ ਇੰਡੀਅਨ, ਜਿਹੜੀ ਇੰਡੀਅਨ ਸ਼ੋਪ ਗੋਰਿਆਂ ਦੀ ਹੈਗੀ ਆ, ਉੱਥੋਂ ਸਮਾਨ ਇੱਕ ਉਹ ਕੜਾ ਜਿਹਾ ਲੈ ਕੇ ਆਈ ਮੈਂ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਮੈਂ ਵੀਡੀਓ ਇੱਥੇ ਬਣਾ ਸਕਦੀ? ਕਹਿੰਦਾ ਤੂੰ ਕਿਸੇ ਹੋਰ ਦੇ ਨਹੀਂ, ਇੱਥੇ ਰੱਛ ਬਹੁਤ ਵਾ, ਪਬਲਿਕ ਹੈ, ਤੇ ਕਹਿੰਦਾ ਤੈਨੂੰ ਸ਼ਾਊਟ ਕਰੂਗੀ ਕਿ ਸਾਡੇ ਵੱਲੋਂ ਕਾਹਤੇ ਨਹੀਂ ਕੈਮਰਾ, ਸਾਡੇ ਵੱਲੋਂ ਕੈਮਰਾ ਕਾਹਤੇ ਮਾਰਦੇ ਆ। ਪਤਾ ਨਹੀਂ ਯਾਰ ਕਿਆ ਕਰੀਏ ਕਿਆ ਨਹੀਂ, ਇਕੱਲਾ ਬੰਦਾ ਕਿੱਥੇ ਕਿੱਥੇ ਕੈਮਰਾ ਦਾ ਚੱਕੇ। ਹਰ ਵੇਲੇ ਉਹੀ, ਮੈਂ ਮਾਰਕੀਟ ਚੱਲੀ ਆ, ਮੈਂ ਕੰਮ ਤੇ ਆ ਗਈ ਆ, ਮੈਂ ਕੰਮ ਤੇ ਚੱਲੀ ਆ। ਭੜਵੰਜ ਜੇ ਮੈਂ ਤਾਂ ਲੋਕਾਂ ਵਾਂਗੂ, ਮੇਰੇ ਕੋਲ ਭੜਵੰਜ ਜਿਹਾ ਨਹੀਂ ਹੁੰਦੇ ਯਾਰ, ਸਮਝ ਨਹੀਂ ਲੱਗਦੀ। ਹੂੰ ਤਾਂ ਲੋਕਾਂ ਜੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਿਆ ਕਰਾਂ, ਮੈਂ ਕਿੱਦਾਂ ਵੀਡੀਓ ਬਣਾਵਾਂ। ਆਈ ਮੀਨ ਮਾਰਕੀਟ ਚੱਲੀ, ਟਾਈਮ ਘੱਟ ਹੁੰਦਾ ਆ, ਹਨਾ, ਉੱਥੇ ਗੋਰੇ ਆ, ਰਸਤੇ 'ਚ ਤੁਰੋ ਉੱਥੇ ਗੋਰੇ, ਕਿੱਥੇ ਵੀਡੀਓ ਬਣਾ ਲੈਣੀ ਮੈਂ ਤਾਂ ਸਮਝ ਨਹੀਂ ਲੈਂਦਾ। ਮੈਨੂੰ ਲੱਗਦਾ ਮੈਂ ਬੰਦੇ ਕਰ ਦਵਾਂ, ਮੇਰੇ ਵੱਸ ਦੀ ਗੱਲ ਨਹੀਂ ਹੈਗੀ। ਜਿਹੜਾ ਸੰਡੇ ਹੁੰਦਾ ਆ ਉਹ ਤਾਂ ਬੇਕਾਰ ਹੀ ਜਾਂਦਾ ਆ। ਪਤਾ ਕਿੱਦਾਂ ਮੈਂ ਨੋਟ ਕੀਤਾ ਆ, ਇਹ ਐਨੇ ਸਾ ਮਤਲਬ ਜਦੋਂ ਕੰਮ ਕਰੋ EMPLOYER ਦੇ ਘਰ, ਉਦੋਂ ਤਾਂ ਦਿਨ ਵੀ ਬਹੁਤ ਵੱਡਾ ਲੱਗਦਾ ਆ, ਆਪਣੀਆਂ ਵੀਡੀਓ ਵੀ ਬਣਾ ਲਓ, ਜੋ ਮਰਜ਼ੀ ਕਰ ਲਓ, ਹਨਾ। ਆਈ ਮੀਨ ਆਪਣਾ ਘਰ ਦਾ ਮਾਰਕੀਟ ਵੀ ਜਾ ਆਓ, ਖਾਣਾ ਵੀ ਬਣਾ ਲਓ, ਤੇ ਸੰਡੇ ਚੁਟਕੀ ਮਾਰ ਕੇ ਲੰਘ ਜਾਂਦਾ ਆ। ਮੈਨੂੰ ਸੰਡੇ ਤਾਂ ਹੁਣ ਬਿਲਕੁਲ ਪਸੰਦ ਨਹੀਂ ਹੈਗਾ, ਬਸ ਪਤਾ ਨਹੀਂ ਲੱਗਦਾ ਕਿਹੜੇ। ਇੱਕ ਆਹ ਮੀਂਹ ਨੇ ਜਮਾਂ ਹੀ ਦੁਖੀ ਕੀਤਾ ਪਿਆ ਆ। ਅੱਜ ਕਿੰਨੀ ਬਾਰਿਸ਼ ਆਈ, ਕਿੰਨਾ ਦਿਨ ਇੰਨਾ ਬੇਕਾਰ, ਮੇਰਾ ਤਾਂ ਪੂਰਾ ਹੀ ਦਿਨ ਬੇਕਾਰ ਗਿਆ। ਚੋਕਲੇਟ ਤਾਂ ਖਾਵਾਂ ਮੈਂ, ਹੋਰ ਗਿਆ। ਇਹਨੂੰ ਖਾ ਲਾ ਚੋਕਲੇਟ, ਇਹਨੂੰ ਮੁਕਾ ਦੇ। ਮੈਨੂੰ ਇਹੀ ਤਾਂ ਗੁੱਸਾ ਆਉਂਦਾ। ਮਾਰਕੀਟ ਵੀ ਗਈ ਆ, ਉੱਥੇ ਕਿੱਦਾਂ ਵੀਡੀਓ ਬਣਾ ਸਕਦੇ ਆ, ਇੱਧਰ ਉੱਧਰ ਗੋਰੇ ਭੱਜੇ। ਆਪਾਂ ਕਿਸੇ ਦਿਨ ਰੁਪਈਆ ਰੁਪਈਆ ਪਾ ਕੇ ਬਲਬ ਲਿਆਵਾਂਗੇ। ਅੱਛਾ ਹਾਂ ਹਾਂ, ਇੱਥੇ ਆਪਾਂ ਬਲਬ ਲਾਵਾਂਗੇ, ਕਿਉਂਕਿ ਨਾ ਤਾਂ ਇੱਥੇ ਵੀਡੀਓ ਬਣਦੀ ਆ, ਬਲੌਗ ਇੱਥੇ ਸਵਾਹ ਬਣਾ ਲੈਣੇ ਆ। ਦਿਨਾਂ ਨੂੰ ਟਾਈਮ ਨਹੀਂ ਲੱਗਦਾ, ਸਾਰੀ ਦਿਹਾੜੀ ਕੰਮ ਕਰੋ, ਘਰ ਆ, ਰਾਤ ਨੂੰ ਆਉਂਦੇ ਆ ਤਾਂ ਰਾਤ ਨੂੰ ਰੰਗ ਬਰੰਗੀਆਂ ਵੀਡੀਓ ਆਉਣੀਆਂ ਆ, ਹੈ ਭੈਣੇ? ਠੀਕ ਹੈ, ਜੇ ਤੂੰ ਮਾਰਕੀਟ ਗਈ ਤਾਂ ਕੱਲ੍ਹ ਨੂੰ ਇੱਕ ਰੁਪਈਆ ਇੱਕ ਯੂਰੋ ਲੈ ਜਾਈਂ ਮੇਰੇ ਤੇ, ਇੱਕ ਯੂਰੋ ਦੂੰਗਾ ਹੀ, ਦੋ ਯੂਰੋ ਦਾ ਬਲਬ ਆਉਣਾ। ਅੱਛਾ ਪਲੀਜ਼ ਭੈਣੇ ਬਲਬ ਲਿਆ ਦੇ।